ਭਾਰਤ ਦੇ ਵਿੱਚ ਵੀ ਨੇਪਾਲ ਵਾਲਾ ਕੰਮ ਸ਼ੁਰੂ ਹੋ ਚੁੱਕਾ ਹੈ ਹੁਣ ਰਾਈਟ now. ਜੇਕਰ ਆਪਾਂ ਭਾਰਤ ਦੀ ਗੱਲ ਕਰਦੇ ਹਾਂ ਤਾਂ ਇਸ ਤੋਂ ਪਹਿਲਾਂ ਨੇਪਾਲ ਦੇ ਵਿੱਚ ਜੋ ਕੁਝ ਹੋਇਆ, ਲੋਕਾਂ ਨੇ ਉਹ ਆਮ ਹੀ ਇੰਸਟਾਗ੍ਰਾਮ, ਯੂਟਿਊਬ ਉੱਤੇ ਦੇਖਿਆ, ਪਰ ਗੋਦੀ ਮੀਡੀਆ ਨੇ ਕਾਫੀ ਜ਼ਿਆਦਾ ਫੇਕ ਇਨਫੋਰਮੇਸ਼ਨ ਨੇਪਾਲ ਬਾਰੇ ਸਪਰੈਡ ਕੀਤੀ ਸੀ। ਪਰ ਇਹ ਗੱਲ ਜ਼ਰੂਰ ਸੱਚ ਆ ਕਿ ਨੇਪਾਲ ਦੇ ਲੋਕਾਂ ਨੇ ਜਾਂ ਫਿਰ ਨੇਪਾਲ ਦੇ ਵਿਦਿਆਰਥੀਆਂ ਨੇ ਜਿੰਨਾ ਵੀ ਸੀ ਨੇਪਾਲ ਦਾ ਤਖਤਾ ਪਲਟ ਕਰਤਾ ਸੀ, ਪਰ ਉਹੋ ਜਿਹਾ ਕੰਮ ਹੁਣ ਭਾਰਤ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਆਪਾਂ ਨੂੰ ਇਹ ਲੱਗਦਾ ਸੀ ਇਹ ਕੰਮ ਇੱਕ ਪੰਜਾਬ ਤੋਂ, ਹਰਿਆਣਾ ਤੋਂ, ਯੂਪੀ ਤੋਂ ਜਾਂ ਫਿਰ ਬਿਹਾਰ ਤੋਂ ਸ਼ੁਰੂ ਹੋਊਗਾ, ਪਰ ਨਹੀਂ, ਇਹ ਕੰਮ ਸ਼ੁਰੂ ਹੋਇਆ ਹੈ ਲੱਦਾਖ ਤੋਂ। ਲੱਦਾਖ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਇੱਕ ਪ੍ਰੋਟੈਸਟ ਚੱਲ ਰਿਹਾ ਸੀ ਉਹਨਾਂ ਨੂੰ ਇੱਕ ਅਲੱਗ ਸਟੇਟ ਬਣਾਉਣ ਦਾ, ਕਿਉਂਕਿ ਹੁਣ ਜਿਹੜੀ ਲੱਦਾਖ ਆ ਜਾਂ ਜੰਮੂ ਕਸ਼ਮੀਰ ਆ, ਪਹਿਲਾਂ ਲੱਦਾਖ ਇੱਕ ਜੰਮੂ ਕਸ਼ਮੀਰ ਦਾ ਹਿੱਸਾ ਹੋਇਆ ਕਰਦਾ ਸੀ। ਜੇਕਰ ਆਪਾਂ ਪੂਰੇ ਭਾਰਤ ਦੀ ਗੱਲ ਕਰਦੇ ਹਾਂ, ਪੂਰੇ ਭਾਰਤ ਦੇ ਵਿੱਚ 28 ਸਟੇਟ ਆ। 28 ਸਟੇਟ ਮਤਲਬ ਕਿ ਜਿਵੇਂ ਆਪਾਂ ਕਹਿ ਦਈਏ ਪੰਜਾਬ ਇੱਕ ਸਟੇਟ ਆ, ਹਰਿਆਣਾ ਇੱਕ ਸਟੇਟ ਆ, ਯੂਪੀ ਇੱਕ ਸਟੇਟ ਆ, ਬਿਹਾਰ ਇੱਕ ਸਟੇਟ ਆ। ਪਰ ਇਸ ਤੋਂ ਇਲਾਵਾ ਯੂਟੀ ਦੀ ਗੱਲ ਕਰਦੇ ਹਾਂ, ਇਹ ਜਿਹੜੀਆਂ ਸਟੇਟ ਆ ਇਹਨਾਂ ਨੂੰ ਆਪਣਾ ਪ੍ਰਧਾਨ ਮੰਤਰੀ ਵੀ ਚਲਾਉਂਦਾ ਹੁੰਦਾ ਹੈ ਤੇ ਆਪਣਾ ਸਟੇਟ ਦਾ ਸੀਐਮ ਵੀ ਚਲਾਉਂਦਾ ਹੁੰਦਾ ਹੈ। ਮਤਲਬ ਦੋਵੇਂ ਰਲ ਮਿਲ ਕੇ ਸਟੇਟਾਂ ਦੇ ਉੱਤੇ ਕੰਮ ਕਰਦੇ ਹੁੰਦੇ ਆ। ਪਰ ਜੇਕਰ ਆਪਾਂ ਗੱਲ ਕਰਦੇ ਹਾਂ ਯੂਟੀ ਦੀ, ਯੂਟੀ ਨੂੰ ਇਕੱਲੀ ਕੇਂਦਰ ਸਰਕਾਰ ਚਲਾਉਂਦੀ ਹੁੰਦੀ ਆ ਤੇ ਆਪਣੇ ਭਾਰਤ ਦੇ ਵਿੱਚ ਟੋਟਲ 8 ਯੂਟੀਆਂ ਹੈ, ਜਿਸ ਦੇ ਵਿੱਚ ਆਪਾਂ ਨੂੰ ਜੰਮੂ ਕਸ਼ਮੀਰ ਵੀ ਦੇਖਣ ਨੂੰ ਮਿਲਦੀ ਆ। ਜੰਮੂ ਕਸ਼ਮੀਰ ਤੇ ਲੱਦਾਖ ਪਹਿਲਾਂ ਇੱਕ ਯੂਟੀ ਹੋਇਆ ਕਰਦੇ ਸੀ, ਪਰ 2019 ਦੇ ਅੰਦਰ 370 ਧਾਰਾ ਜਦੋਂ ਹਟਾਈ ਜਾਂਦੀ ਹੈ ਤੇ ਉਦੋਂ ਜੰਮੂ ਕਸ਼ਮੀਰ ਨੂੰ ਅਲੱਗ ਕਰ ਦਿੱਤਾ ਗਿਆ ਸੀ ਤੇ ਲੱਦਾਖ ਨੂੰ ਅਲੱਗ ਕਰ ਦਿੱਤਾ ਗਿਆ ਸੀ। ਦੋਨਾਂ ਨੂੰ ਅਲੱਗ-ਅਲੱਗ ਯੂਟੀ ਬਣਾ ਦਿੱਤਾ ਗਿਆ ਸੀ। ਪਰ ਇਸ ਤੋਂ ਇਲਾਵਾ ਜੇ ਗੱਲ ਕਰਦੇ ਹਾਂ, ਚੰਡੀਗੜ੍ਹ ਵੀ ਇੱਕ ਯੂਟੀ ਆ, ਅਰੁਣਾਚਲ ਪ੍ਰਦੇਸ਼ ਵੀ ਇੱਕ ਯੂਟੀ ਆ। ਇਹਨਾਂ ਸਾਰੀਆਂ ਦੇ ਉੱਤੇ ਜਿਹੜਾ ਕੰਟਰੋਲ ਕਰਦੀ ਆ ਉਹ ਕੇਂਦਰ ਸਰਕਾਰ ਕਰਦੀ ਆ, ਜਿਹੜੀ ਹੁਣ ਬੈਠੀ ਹੋਈ ਆ ਨਰਿੰਦਰ ਮੋਦੀ ਜੀ ਸਾਹਿਬ ਦੀ। ਤੇ ਗੱਲ ਕਰਦੇ ਹਾਂ ਤੇ ਉੱਥੇ ਕੰਮ ਕਿਉਂ ਸ਼ੁਰੂ ਹੋਇਆ? ਪਹਿਲਾਂ ਉੱਥੇ ਬੜਾ ਆਮ ਜਿਹਾ ਧਰਨਾ ਲੱਗਦਾ ਸੀ ਡੇਲੀ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਕਿਉਂਕਿ ਸਾਡੀ ਇਸ ਯੂਟੀ ਨੂੰ ਸਟੇਟ ਬਣਾਇਆ ਜਾਵੇ, ਕਿਉਂਕਿ ਸਟੇਟ ਦਾ ਬਹੁਤ ਵੱਡਾ ਫਰਕ ਪੈਂਦਾ ਹੈ। ਕਿੱਥੇ ਹੁਣ ਉਹ ਕੇਂਦਰ ਸਰਕਾਰ ਦੇ ਵਿੱਚ ਕੋਲੋਂ ਚੱਲਦੀ ਹੈ, ਸਿਰਫ ਉਹਨਾਂ ਲੋਕ ਉਹੀ ਚੀਜ਼ਾਂ ਸੇਲ ਕਰਦੇ ਆ ਜਿਹੜੀਆਂ ਉਹ ਆਪਦੇ ਹੱਥੀਂ ਬਣਾਉਂਦੇ ਆ। ਪਰ ਸਟੇਟ ਇੱਕ ਬਹੁਤ ਵੱਡੇ ਲੈਵਲ 'ਤੇ ਹੈਲਪ ਕਰਦੀ ਹੁੰਦੀ ਆ ਯੂਥ ਨੂੰ ਅੱਗੇ ਵਧਾਉਣ ਵਿੱਚ। ਯੂਥ ਨੂੰ ਮਤਲਬ ਜਿਵੇਂ ਆਪਣੇ ਆਮ ਘਰਾਂ ਦੇ ਲੋਕ ਵੀ ਨੌਕਰੀਆਂ ਕਰ ਸਕਦੇ ਆ, ਉਹ ਆਪਦੇ ਬਿਜ਼ਨਸ ਕਰ ਸਕਦੇ ਆ, ਆਪਦਾ ਕਾਰੋਬਾਰ ਸ਼ੁਰੂ ਕਰ ਸਕਦੇ ਆ ਕਾਫੀ ਵੱਡੇ ਲੈਵਲ ਦੇ ਉੱਤੇ। ਤੇ ਉਹ ਲੋਕਾਂ ਦੀ ਇਹ ਮੰਗ ਆ, ਤੇ ਜਿਸ ਦੀ ਵਜ੍ਹਾ ਦੇ ਨਾਲ ਅੱਜ ਦੀ ਗੱਲ ਕਰਦੇ ਹਾਂ, ਟੂਡੇ ਇਹ ਹਾਲਾਤ ਉੱਥੇ ਜੈਨ ਜ਼ੀ ਨੇਪਾਲ ਵਾਲੇ ਕਿਉਂ ਬਣ ਗਏ? ਕਿਉਂਕਿ ਉੱਥੇ ਸਟੂਡੈਂਟਸ ਨੇ ਹੁਣ ਧਰਨੇ ਦੇ ਵਿੱਚ ਸ਼ਾਮਲ ਹੋਣਾ ਸ਼ੁਰੂ ਕਰ ਦਿੱਤਾ ਤੇ ਉੱਥੋਂ ਦੀ ਜਿਹੜੀ ਪੁਲਿਸ ਸੀ ਤੇ ਉੱਥੋਂ ਦੇ ਜਿਹੜੇ ਫੌਜੀ ਭਰਾ ਸੀ, ਉਹ ਨਹੀਂ ਚਾਹੁੰਦੇ ਸੀ ਕਿ ਇਹ ਜਿਹੜਾ ਪ੍ਰੋਟੈਸਟ ਚੱਲ ਰਿਹਾ ਪਿਛਲੇ ਕਾਫੀ ਲੰਬੇ ਸਮੇਂ ਤੋਂ, ਉਹਦੇ ਵਿੱਚ ਸਟੂਡੈਂਟ ਐਂਟਰੀ ਕਰਨ। ਪਰ ਸਟੂਡੈਂਟਾਂ ਨੇ ਹੁਣ ਐਂਟਰੀ ਕਰ ਦਿੱਤੀ ਹੈ। ਜਿਵੇਂ ਹੀ ਸਟੂਡੈਂਟਾਂ ਨੇ ਐਂਟਰੀ ਕੀਤੀ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਫੌਜੀ ਭਰਾਵਾਂ ਦੀ ਗੱਡੀ ਨੂੰ ਅੱਗ ਲਗਾ ਦਿੱਤੀ। ਤੇ ਕੁਛ ਗੋਦੀ ਮੀਡੀਆ ਫੇਕ ਨਿਊਜ਼ਾਂ ਫੈਲਾ ਰਹੇ ਆ ਕਿ ਪੁਲਿਸ ਵਾਲਿਆਂ ਦੀ ਗੱਡੀ ਵੀ ਸਾੜ ਦਿੱਤੀ ਗਈ ਹੈ, ਪਰ ਇਹੋ ਜਿਹਾ ਕੁਝ ਨਹੀਂ ਹੋਇਆ। ਪੁਲਿਸ ਵਾਲਿਆਂ ਦੀ ਗੱਡੀ ਦੇ ਉੱਤੇ ਰੋੜੇ ਜ਼ਰੂਰ ਮਾਰੇ ਗਏ ਆ, ਪਰ ਅੱਗ ਨਹੀਂ ਲਗਾਈ ਗਈ। ਐਨਡੀਆਰਐਫ ਦੀ ਜਿਹੜੀ ਬੱਸ ਆ ਜਾਂ ਜੋ ਵੀ ਉਹਨਾਂ ਦੀ ਵੈਨ ਵਗੈਰਾ ਹੁੰਦੀ ਹੈ ਫੌਜੀਆਂ ਦੀ, ਉਹ ਜ਼ਰੂਰ ਸਾੜੀ ਗਈ ਹੈ, ਕਿਉਂਕਿ ਉਹ ਰੋਕਦੀ ਸੀ ਉਹਨਾਂ ਸਾਰਿਆਂ ਨੂੰ। ਪਰ ਇਸ ਤੋਂ ਇਲਾਵਾ ਬੀਜੇਪੀ ਦਾ ਜਿਹੜਾ ਲੇਹ ਦੇ ਵਿੱਚ ਮੇਨ ਆਫਿਸ ਸੀ, ਉਸ ਨੂੰ ਵੀ ਅੱਗ ਲਗਾ ਦਿੱਤੀ ਗਈ ਹੈ, ਸੇਮ ਉਸ ਤਰੀਕੇ ਦੇ ਨਾਲ ਹੀ ਜਿਵੇਂ ਨੇਪਾਲ ਦਾ ਪਾਰਲੀਮੈਂਟ ਸਾੜਿਆ ਗਿਆ ਸੀ, ਨੇਪਾਲ ਦੇ ਵੱਡੇ ਵੱਡੇ ਹੋਟਲ ਸਾੜੇ ਗਏ ਸੀ, ਸੇਮ ਉੱਦਾਂ ਹੀ ਹੁਣ ਲੱਦਾਖ ਦਾ ਵੀ ਜਿਹੜਾ ਉਹਨਾਂ ਦਾ BJP ਦਾ ਆਫਿਸ ਵਗੈਰਾ ਸੀ, ਉਹਨੂੰ ਅੱਗ ਲਗਾ ਦਿੱਤੀ ਗਈ ਆ। ਪਰ ਇਹੋ ਜਿਹਾ ਕੁਛ ਚੱਲਦਾ ਰਿਹਾ ਹੈ। ਪਰ ਉਹਨਾਂ ਦੀ ਮੰਗ ਮੇਨ ਇਹੀ ਹੈ, ਭਾਈ ਸਾਨੂੰ ਸਟੇਟ ਬਣਾਇਆ ਜਾਵੇ। ਹੁਣ ਤੁਹਾਨੂੰ ਪਤਾ ਕਿ ਇੱਕ ਸਟੇਟ ਦੇ ਵਿੱਚ ਰਹਿਣ ਦੇ ਬਹੁਤ ਫਾਇਦੇ ਆ। ਪਹਿਲੀ, ਸਟੇਟ ਰਹਿਣ ਦੇ ਵਿੱਚ ਬੇਰੁਜ਼ਗਾਰੀ ਖਤਮ ਹੋ ਸਕਦੀ ਆ। ਸਟੇਟ ਦੇ ਵਿੱਚ ਜਿੰਨਾ ਵੀ ਟੈਕਸ ਆ, ਜਿੰਨਾ ਵੀ ਪੈਸਾ ਹੈ, ਸਾਰਾ ਉਹ ਕੇਂਦਰ ਕੋਲੇ ਜਾਂਦਾ ਹੈ ਲੱਦਾਖ ਦਾ। ਪਰ ਉਹ ਸਾਰੇ ਦਾ ਸਾਰਾ ਹੁਣ ਲੇਹ ਦੇ ਵਿੱਚ ਰਹਿ ਜਾਇਆ ਕਰੂਗਾ, ਜੇਕਰ ਉਹ ਅਲੱਗ ਤੋਂ ਇੱਕ ਸਟੇਟ ਬਣ ਜਾਂਦੀ ਆ। ਸੋ ਉੱਥੇ ਹੁਣ ਜੈਨਜੀ ਨੇਪਾਲ ਵਾਲਾ ਕੰਮ ਸ਼ੁਰੂ ਹੋ ਚੁੱਕਿਆ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਉੱਥੇ ਕਿਹੜੇ ਵੱਡੇ ਹਿਸਾਬ ਨਾਲ ਪ੍ਰੋਟੈਸਟ ਹੁੰਦੇ ਆ, ਕਿਹੜੇ ਹਿਸਾਬ ਨਾਲ ਉਹਨਾਂ ਨੂੰ ਸਟੇਟ ਬਣਾਉਂਦੇ ਆ ਜਾਂ ਫਿਰ ਨਹੀਂ ਬਣਾਉਂਦੇ, ਕਿਉਂਕਿ ਹਰ ਇੱਕ ਦੀ ਇੱਕ ਡ੍ਰੀਮ ਰਾਈਡ ਹੁੰਦੀ ਆ ਤੇ ਡ੍ਰੀਮ ਰਾਈਡ ਹੈਗੀ ਆ ਸਭ ਦੀ ਲੱਦਾਖ, ਕਿਉਂਕਿ ਹਰੇਕ ਬੰਦਾ ਉੱਥੇ ਜਾਣਾ ਚਾਹੁੰਦਾ। ਤੇ ਉੱਥੇ ਲੱਦਾਖ ਦੇ ਵਿੱਚ ਰਾਈਟ ਨਾਓ ਬਹੁਤ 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 ਜ਼ਿਆਦਾ ਪੈਸਾ ਹੈ। ਜਿਵੇਂ ਚੰਡੀਗੜ੍ਹ ਦੇ ਵਿੱਚ ਬਹੁਤ ਪੈਸਾ ਹੈ ਨਾ, ਸੇਮ ਲੱਦਾਖ ਦੇ ਵਿੱਚ ਵੀ ਪੈਸਾ ਹੈ। ਪਰ ਚੰਡੀਗੜ੍ਹ ਦਾ ਪੈਸਾ, ਲੱਦਾਖ ਦਾ ਪੈਸਾ ਸਾਰਾ ਕਿੱਥੇ ਜਾਂਦਾ ਹੈ? ਕੇਂਦਰ ਸਰਕਾਰ ਕੋਲੇ, ਕਿਉਂਕਿ ਇਹ ਸਟੇਟ ਨਹੀਂ, ਇਹ ਇੱਕ UT ਆ। ਸੋ ਹੋਰ ਜਾਣਕਾਰੀ ਲਈ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਆਪਣੇ ਪੇਜ ਨੂੰ।